ਉਹ ਜਿਹੜਾ ਬੰਦਾ 마ਸੂਮ ਸਾਹਿਬਜ਼ਾਦੇ ਸ਼ਹੀਦ ਕਰ ਸਕਦਾ ਹੈ। ਇੰਨੀ ਸਜ਼ਾ ਭੈੰਗਰ ਸਿੱਖਾਂ ਨੂੰ ਦੇ ਸਕਦਾ ਹੈ। ਉਹ ਕੁਝ ਵੀ ਕਰ ਸਕਦਾ ਹੈ ਉਹ ਸੋਚਦਾ ਹੈ। ਇਹ ਅੱਗੇ ਵੀ ਇਦਾਂ ਹੋਇਆ। ਸ਼ਾਮਲ ਤੇ ਗੁਰਵਰਜਨ ਸਾਹਿਬ ਦੀ ਸ਼ਹੀਦੀ ਵਿੱਚ ਜ਼ਾਹਾਂਗੀਰ ਵੀ ਸੀ ਚੰਦੂ ਵੀ ਸੀ ਮਰਕੂਦਾ ਖਾਨ ਵੀ ਸੀ। ਪਰਾ ਜ਼ਾਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਹਵਾਲੇ ਚੰਦੂ ਨੂੰ ਕਰਕੇ ਆਪ ਮਾफी ਮੰਗ ਲਈ ਤੇ ਸਿੱਖਾਂ ਨੇ ਚੰਦੂ ਨੂੰ ਲਾਹੌਰ ਵਿੱਚ ਨਤ ਪਾ ਕੇ ਤੋਗੇ ਮਾਰ ਦਿੱਤਾ ਹੁਣ ਕਿਦਰੇ ਬਹਾਦਰ ਸ਼ਾ ਆਪਣੇ ਬਾਪ ਔਰੰਗਜ਼ੇਬ ਦੇ ਪਾਪਾ ਨੂੰ ਕੱਜਣ ਲਈ ਮੈਨੂੰ ਕਲਗੀ ਧਰਦੇ ਵਾਲੇ ਕਰ ਦਵੇ ਤੇ ਕਲਗੀ ਧਰਦੇ ਸਿੰਘ ਮੈਨੂੰ ਚੰਦੂ ਵਰਗੀ ਮੌਤ ਮਾਰਨ ਉਸ ਤੋਂ ਪਹਿਲਾਂ ਮੈਂ ਕਿਸੇ ਤਰ੍ਹਾਂ ਗੋਬਿੰਦ ਸਿੰਘ ਮਹਾਰਾਜ ਨੂੰ ਮਿਟਾ ਦਵਾਂ ਨਾਜ਼ਮਾ ਵਜ਼ੀਰਖਾਨੇ ਖੌਫ ਖਾਦਾ ਹੈ ਬਹਾਦਰ ਸ਼ਾਹ ਦੇ ਕਲਗੀਧਰ ਪਾਤਸ਼ਾਹ ਦੀ ਨੇੜਤਾ ਵੈਸੇ ਦਾ ਸੁਭਾਅ ਵਿਸ਼ਵਾਕਾ ਕਰਨ ਵਾਲਾ ਸੀ ਇਹ ਜ਼ੰਬੀ ਬੰਦਾ ਸੀ ਬਖੰਡੀ ਬੰਦਾ ਸੀ ਪਿੱਠ ਤੇ ਵਾਰ ਕਰਨ ਵਾਲਾ ਬੰਦਾ ਸੀ ਹੁਣ ਇਹਨੇ ਵਿਉਂਤ ਕਢੀ ਹੈ ਕਿ ਕਿਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਜਕਾੜਵਾ ਗੁਪਤ ਤਰੀਕੇ ਤੋ ਖੇ ਨਾਲ ਛਲ ਦੇ ਨਾਲ ਕਪਤ ਦੇ ਨਾਲ ਜਾਣਦਾ ਹੈ 14 ਜੰਗਾਂ ਵਿੱਚ ਕੋਈ ਐਸਾ ਦੁਸ਼ਮਣ ਨਹੀਂ ਸੀ ਜਿਹੜਾ ਕਲਗੀ ਧਰਮ ਮਾਰ ਜਾਂਦਾ ਵੰਗਾਰਕੇ ਤੇ ਮਾਰਿਆ ਨਹੀਂ ਜਾਣਾ ਪਿੱਠ ਤੇ ਵਾਰ ਕਰੀਏ ਮਾਣੀ ਕੀ ਕਹਿੰਦੀ ਹੈ ਬੁਰ ਨਾਲ ਤੁਲ ਨਾ ਲੱਗਈ ਕੋਜ ਡਿਠਾ ਬ੍ਰਹਮਾਨ ਦਾ ਕੌਣ ਹੈ ਕੁਬੀਨ ਸਿੰਘ ਦੇ ਤੁਲ ਜਿਹੜਾ ਕੰਪੈਰੀਟਿਵ ਵਿੱਚ ਇੱਕ ਸੰਗ ਕੋਈ ਨਹੀਂ ਟਿਕ ਸਕਦਾ ਹੁਣ ਸੁਭਾ ਸਰਹੰਦ ਨੇ ਆਪਣੇ ਨਾਪਾਕ ਇਰਾਦੇ ਨੂੰ ਪੂਰਾ ਕਰ ਲਿਆ ਬੈਂਦੇ ਖਾਂ ਦੇ ਪੁੱਤਰੇ ਗੁਲਖਾਨ ਚੋਆ ਤੇ ਗੁਲਖਾਨ ਨੂੰ ਆਖਣ ਲੱਗਾ ਜੇ ਗੁਰੂ ਗੋਬਿੰਦ ਸਿੰਘ ਦਾ ਕਤਲ ਕਪਟ ਦੇ ਨਾਲ ਕਰ ਦਵੇਂ ਕਿਸੇ ਚੰਗੇ آمدਨੀ ਵਾਲੇ ਇਲਾਕੇ ਦਾ ਨਾਜ਼ਮ ਲਾਵਾਂਗਾ گورنر ਲਾਵਾਂਗਾ ਸੂਬਾ ਲਾਵਾਂਗਾ ਧੀਰੇ ਜਵਹਰਤਾ ਨਾਲ ਤੋਲ ਲਾਵਾਂਗਾ ਨਾਲੇ ਮੌਕਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਾਦੇ ਗੁਰੂ ਹਰਗੋਬਿੰਦ ਸਾਹਿਬ ਨੇ ਤੇਰੇ ਦਾਦੇ ਪੰਦੇਖਾਨ ਨੂੰ ਮੈਦਾਨਿਆਂ 'ਚ ਮਾਰਿਆ ਸੀ ਸਰਕਾਰਪੁਰ ਵਾਲਾ ਬਦਲਾ ਲੈਣਾ ਹੈ ਹੁਣ ਆਪਾਂ ਸਾਰੇ ਜਾਣਦੇ ਆਂ ਬੱਚਿਆਂ ਨੂੰ ਪੰਦੇਖਾਨ ਨੂੰ ਗੁਰੂ ਹਰਗੋਬਿੰਦ ਸਾਹਿਬ ਨੇ ਪਾਲਿਆ ਯੁੱਧ ਕਲਾ ਸਿਖਾਈ ਇਹ ਨਮਕਹਰਾਮੀ ਹੋ ਗਿਆ ਇਹ ਗਿਆਏ ਸ਼ਾਹਜਹਾਨ ਕੋ ਫੌਜਾਂ ਲੈ ਕੇ ਇਹਨੇ ਗੁਰੂ ਹਰਗੋਬਿੰਦ ਸਾਹਿਬ ਦੀ ਸਰਕਾਰਪੁਰ ਹਮਲਾ ਕੀਤਾ ਸੀ ਗੁਰਾਂ ਹੱਥੋਂ ਹੀ ਮਾਰਿਆ ਗਿਆ ਸੀ ਹੁਣ ਲਾਲਚबस ਹੋਏ ਗੁੱਲਖਾਨੇ ਬਾਪ ਕਰਨਾ ਕੁੱਟ ਲਿਆ ਨਾਲ ਵਜੀਰਖਾਨੇ ਇੱਕ ਆਪਣਾ ਸਰਕਾਰੀ ਅਹੁਦੇਦਾਰ ਕਾਉਲਾਖਣਾ ਤੇ ਜਾਇ ਸਰ ਇਹ ਦੋ ਪਠਾਨ ਨੇ ਇਹ ਸੂ ਕੱਢਦੇ ਕੱਢਦੇ ਨੰਢੇੜ ਪਹੁੰਚੇ ਤੇ ਨੰਢੇੜ ਪਹੁੰਚ ਕੇ ਸਵੇਰੇ ਸ਼ਾਮ ਦੇ ਦੀਵਾਨ ਵਿੱਚ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰਨ ਲਗੇ ਦੀਵਾਨ ਸੁਣਨ ਲਗੇ ਉਨੀ ਸਾਜ਼ਿਸ਼ ਨੂੰ ਇੰਜਾਮ ਦੇਣ ਲਈ ਇਹ ਮੌਕੇ ਦੀ ਤਲਾਸ਼ ਕਰਨ ਲੱਗ ਪਏ। ਇਕ ਦੇਣਾ। ਸੰਧਿਆ ਦਾ ਦੀਵਾਨ, ਸ਼ਾਮ ਦਾ ਦੀਵਾਨ ਸਮਾਪਤ ਹੋਇਆ। ਗੁਰਦੇਵ ਸ਼ਮਿਆਨੇ ਵਿੱਚ ਚਲੇ ਗਏ ਆਰਾਮ ਕਰਾਉਣ ਲਈ। ਸੰਗਤਾਂ ਘਰਾਂ ਨੂੰ ਚਲੀਆਂ ਗਈਆਂ। ਪਾਦਸ਼ਾਹ ਆਸਣ ਤੇ ਲੇਟੇ ਨੇ। ਸ਼ਮਿਆਨੇ ਦੇ ਬਾਹਰ ਸਿੰਘ ਪਹਿਰੇ ਤੇ ਰਹੇ ਉਹਨਾਂ ਦੀ ਵੀ ਅੱਖ ਲੱਗ ਗਈ ਕਿਦਰੇ ਤਕਾਬ ਦੇ ਨਾਲ। ਇਤਿਹਾਸਿਕ ਗ੍ਰੰਥਾਂ ਦੇ ਵਿੱਚੋਂ ਸਭ ਤੋਂ ਪੁਰਾਣਾ ਜਿਹਦੇ ਬਾਬਤ ਜੇ ਕੋਈ ਗ੍ਰੰਥ ਹੈ ਉਹ ਹੈ ਸ਼੍ਰੀ ਗੁਰੂ ਸਾਹਿਬ ਕਵੀ ਸੈਨਾਪਤ ਦਾ ਜੋ ਅਕਾਲੀ ਕੌਰ ਸਿੰਘ ਜੀ ਜਿਨ੍ਹਾਂ ਨੇ ਪੂਰਾ ਛਪਵਾਇਆ ਸੀ 1799 ਬਿਕਰਮੀ ਤੋਂ ਪਹਿਲਾਂ ਦਾ ਇਹ ਗ੍ਰੰਥ ਹੈ ਉਹ ਲਿਖਦੇ ਨੇ ਨਹੀਂ ਸਿੰਘ ਕੋਈ ਤਹਾਂ ਪਾਸ ਔਰੇ ਰਹੇ ਇੱਕ ਟੀ ਮੂਗ ਸੋਈ ਗयो रे ਇਤੇ ਮੇ ਪ੍ਰਭੂ ਆਪ ਬਿਸਰਾ ਮਲੀਨਾ ਗਹੀ ਦੁਸ਼ਟ ਸਮਾਧਾਰ ਉਰਵਾਰ ਕੀ ਕਹਿੰਦੇ ਉਹ ਸਿੰਘ ਪਹਿਰੇ ਤੇ ਖਰੋਦਾ ਉੰਗਣ ਲਗ ਪਿਆ ਨੀਂਦ ਆ ਗਈ ਮੌਕਾ ਵੇਖ ਕੇ ਪਠਾਣ ਨੇ ਦੁਸ਼ਟ ਨੇ ਖੰਜਰ ਕੱਢ ਲਿਆ ਤੋ ਗੁਰਦੇਵ ਦੀ ਮੱਖੀ ਵਿੱਚ ਪੇਟ ਵਿੱਚ वार ਕੀਤਾ ਕਿਉਂ ਵਾਰ ਐਸਾ ਕਿ ਦੂਜਾ ਲਗਾਇਓ ਲਗੇ ਔਰ ਕੇ ਆਪਣਾ ਵਾਰ ਲਾਈਵ ਗਿਓ ਵਾਰ ਇੱਕ ਨਹੀਂ ਔਰ ਕਿਨਾ ਲੀਆ ਮਾਰ ਕੈ ਦੁਸ਼ਟ ਜਾਣੇ ਨਾ ਦੀਨਾ ਕਹਿੰਦੇ ਦੋ ਇੱਕ ਵਾਰ ਦੁਸ਼ਮਣ ਨੇ ਕਰ ਲਿਆ ਦੂਜਾ ਕਰਨ ਲੱਗਾ ਗੁਰਦੇਵ ਨੇ ਵਾਰ ਰੋਕੇ ਐਸਾ ਤਲਵਾਰ ਦਾ ਵਾਰ ਕੀਤਾ ਦੋ 파ੜ ਕਰਕੇ ਸੁੱਟ ਦਿੱਤਾ ਪਠਾਨ ਹੁਣ ਜਿਹੜਾ ਦੂਜਾ ਪਠਾਨ ਹੈ ਅਤੁੱਲਾ ਖਾਨ ਜਦੋਂ ਦੋਨ ਇਕੱਠੇ ਹੋ ਸਿੰਘਾਂ ਨੇ ਕੀ ਹੰਦਿਆ ਉਹ ਵੀ ਵਾਰ ਬੁਲਾ ਦਿੱਤਾ ਉਹਨਾਂ ਪੇਟ ਚੋਂ ਲਹੂ ਦੀਆਂ ਧਾਰਾਂ ਵਹਿ ਰਹੀਆਂ ਸਿੰਘਾਂ ਬੇਨਤੀ ਕੀਤੀ ਮਹਾਰਾਜ ਹਕੀਮ ਨੂੰ ਸੱਜੇ ਲੱਗਵਾ ਜੀ ਗੁਰਦੇਵ ਆਖਣ ਲੱਗੇ ਪੰਜ ਪੰਜ ਤੋਂ ਸ਼ਰੀਰ ਤੇ ਆਗਣ ਦਾ ਸਮਾਂ ਆ ਗਿਆ ਹੈ ਫਿਰ ਸਿੰਘਾਂ ਨੇ ਜਿੱਦ ਕੀਤੀ ਨੰਦੇੜ ਦੇ ਸਿਆਣੇ ਹਕੀਮ ਆਏ ਉਹਨਾਂ ਨੇ ਟੱਕੇ ਲਾ ਦਿੱਤੇ ਜ਼ਖਮ ਸਾਫ਼ ਕਰ ਦਿੱਤੇ ਉਧਰ ਬਹਾਦਰ ਸ਼ਾਹ ਬਾਦਸ਼ਾਹ ਨੂੰ ਪਤਾ ਲੱਗਿਆ ਉਹਨੇ ਆਪਣਾ ਅੰਗਰੇਜ਼ ਜ਼ਰਾ ਜੋ ਸਰਜਨ ਸੀ ਨਾ ਉਹ ਗੋਰਾ ਉਨੇ ਉਹਨੂੰ ਭੇਜਿਆ ਹੈ ਕੁਝ ਖਾਸ ਟੀਮ ਵੀ ਭੇਜੇ ਉਹਨਾਂ ਨੇ ਵੀ ਚੰਗੀ ਦਵਾਈ ਦਿੱਤੀ ਹੈ ਔਰ ਜਿਹੜੇ ਇਹ ਜ਼ਖਮ ਇਹ ਭਰ ਗਏ ਇੱਕ ਦਿਨ ਦੀਵਾਨ ਸੱਜਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਾਵੇਂ ਬੜਾ ਕਠੋਰ ਤੁਲਬਿਆ ਕੁਝ ਸ਼ਾਹੀ ਲੋਕ ਆਏ ਉਮਰਾਵ ਹਾਕਮ ਆਏ ਸੰਗਤ ਵਿੱਚ ਦੋਨਾਂ ਨੇ ਮਾਂਜੂ ਫੁਰਨਾ ਉੱਠਿਆ ਉਤੋਂ ਕਹੇ ਇੱਕ ਇਹ ਕਿੰਦੇ ਇੰਡਾ ਕਠੋਰ ਤੁਲਬ ਕਹਾਂ ਚਲਾ ਸਕਾ ਇਦੇ ਉੱਪਰ ਜਿੱਲਾ ਕੌਣ ਚੜਾ ਸਕਦਾ ਹੈ ਨਾ ਸੰਕਿਨ ਹੈ ਇਹ ਤੇ ਐਵੇਂ ਲੋਕਾਂ ਤੇ ਪ੍ਰਭਾਵ ਕੌਣ ਦਾਮ ਹੈ ਫਕੰਡ ਹੈ ਵਸਾਵਾ ਹੈ ਜੀ ਅੱਖਾਂ ਦੇ ਗੁਰੂ ਬੜਾ ਸੋਹਣਾ ਵਾਹ ਹੈ ਉਹਨੂੰ ਗੁਰਦੇਵ ਜਾਣੀ ਜਾਣ ਨੇ ਮਹਾਰਾਜ ਨੇ ਵਿਚਾਰ ਕੀਤੀ ਵੀ ਇਹਨਾਂ ਦੇ ਮਨ ਦਾ ਫੁਰਨਾ ਬੜਾ ਮਹਿਲਾ ਹੈ ਜੇ ਅਜ ਇਹਨਾਂ ਨੂੰ ਬਾਹਾਂ ਦਾ ਬਲ ਨਾ ਬਤਾਇਆ ਕੱਲ ਨੂੰ ਆਖਣਗੇ ਵੀ 14 ਜੰਗਾਂ ਜੋ ਮਜ਼ਲੂਮਾਂ ਦੀ ਧਰਮ ਦੀ ਰੱਖਿਆ ਲਈ ਲੜੀਆਂ ਉਹ ਵੀ ਹਵਾਦੀਆਂ ਹੀ ਬਾਤਾਂ ਕੁਝ ਨਹੀਂ ਕੀਤਾ ਗੁਰੂ ਨੇ ਨਾ ਬਾਈ ਧਾਰੀਆਂ ਨੂੰ ਜਿੱਤਿਆ ਨਾ ਮੁਗਲਾਂ ਨੂੰ ਜਿੱਤਿਆ ਉਹ ਕੀਤਾ ਆਖਣਗੇ ਗੁਰਦੇਵ ਨੇ ਚਿਲਾ ਚੜਾਉਣ ਦੀ ठान ਲਈ ਹੈ ਵੇਖੋ ਅਸੀਂ ਚਾਮਨੂ ਵੇਨੇ ਆ ਉਹ ਮਾਨ ਨੂੰ ਵੇਦਾ ਹੈ ਔਰ ਪੂਰਾ ਢੇਟਿਓ ਬੜ ਭਾਗੀ ਅੰਦਰ ਨਮੀ ਸੋੜ ਸੁਝਾੜ ਥੀਨੋਜ਼ ఎవਰੀਥਿੰਗ ਤੁਹਾਡੇ ਅੰਦਰ ਕੀ ਹੈ ਇਹੜੇ ਕੋਨੇ ਕੀ ਵਾਪਰਿਆ ਉਹ ਪਰਮੇਸ਼ਵਰ ਹੈ ਸਭ ਜਾਣਦਾ ਹੈ ਮਹਾਰਾਜ ਨੇ ਤਨੁਖ ਚੁਕਿਆ ਜਦੋਂ ਤੰਦ ਜਿੱਲਾ ਖਿੱਚ ਕੇ ਚੜਾਉਣ ਲੱਗੇ ਤੇ ਉਹ ਜਿੱਲਾ ਤੇ ਗਿਆ ਚੜ ਤੇ ਟੰਕੇ ਫਟ ਗਏ ਲਹੂ ਦੀਆਂ ਧਾਰਾਂ ਵਹਿ ਤੁਰੀਆਂ ਗੁਰੂ ਅਸਮਦੀ ਹੈ ਸਰਬ ਕਲਾ ਸੰਗ੍ਰਾਥ ਤੂਰੇ ਗੁਰਦੇ ਹੀ ਗਟ ਆਲ ਦਾ ਸੁਪਰਨੈਚੁਰਲ ਪਾਵਰ ਜਿੱਲਾ ਤੇ ਚੜਾਈ ਲੈਣਾ ਹੁੰਦਾ ਜਦੋਂ ਟੰਕੇ ਟੁੱਟ ਗਏ ਜ਼ਖਮ ਚੋਂ ਲਹੂ ਵਹਿਣ ਲੱਗਾ ਸਿੰਘਾਂ ਨੇ ਬਿਆੰਦੀ ਕੀਤੀ ਮਹਾਰਾਜ ਕੋਈ ਗੱਲ ਨਹੀਂ ਆਪਾ ਹਕੀਮ ਨੂੰ ਸਭੂ ਦੇ ਕਿੱਤੇ ਲਵਾ ਲਏ ਗੁਰਦੇਵ ਕਹਿੰਦੇ ਨਹੀਂ ਅਕਾਲੀ ਜੋਤ ਨੇ ਦਸ ਜਾਮੇ ਹੀ ਦੁਨੀਆ ਤੇ ਵਿਚਰਨਾ ਸੀ ਜਿੰਨੀ ਸੇਵਾ ਗੁਰਮਾਨ ਸਿੰਘ ਸਾਹਿਬ ਨੂੰ ਕੀ ਸ਼ਰੀਰ ਨੇ ਨਮੋਈ ਸੀ ਭਲਾ ਕਰਨਾ ਇਨਸਾਨੀਅਤ ਦਾ ਨਿਵਾਈ ਨੂੰ ਮੰਗਦਾ ਆਇਆ ਉਦੋਂ ਸ਼ਰੀਰ ਬਦਲਦੇ ਗਏ ਇਸ ਸ਼ਰੀਰ ਦੀ ਜਿੰਨੀ ਸੇਵਾ ਸੀ ਉਹ ਪਰਵਾਹ ਨਾ ਉਹ ਅਸੀਂ ਹਰ ਸਰੇ ਚ ਜੋਤ ਸਰੂਪ ਬਣ ਕੇ ਪ੍ਰਗਟ ਰਵਾਂਗੇ ਤੇ ਇੱਕ ਸਾਡਾ ਸ਼ਬਦਾਵਤਾਰ ਪ੍ਰਗਟ ਹੋਵੇਗਾ ਉਹ ਸ਼ਰੀਰ ਨੂੰ ਹੁਣ ਰੱਖਣਾ ਨਹੀਂ ਨਾਲੇ ਕਹਿੰਦੇ ਸਾਡੀ ਇੱਕ ਇੱਛਾ ਸੀ ਦਸਮ ਬਾਣੀ ਚੋਂ ਵੀ ਹੈ ਅਬ ਰੀਜ ਕਹ ਦੇ ਹੋ ਵਹਿਮ ਕੋ ਜੋਹੋ ਬੇਨਤੀ ਕਰ ਜੋਰ ਕਰੂੰ ਜਬ ਆਉ ਕਿ ਯੁੱਧ ਨਿਧਾਨ ਬਣੇ ਅਗਹੀ ਰਣ ਮੈ ਤਬ ਜੂਝੂ ਪਰਮਵੀਸ਼ਵਰ ਹੁੰਦਿਆ ਜਿਹਦੇ ਤੋਂ ਵੱਡਾ ਰੁਤਬਾ ਹੀ ਨਹੀਂ ਕੀਆ ਕਰਦੇ ਸਨ ਮੇਰੀ ਇਹ ਇਛਾ ਹੈ ਮੈਂ ਧਰਮ ਦੀ ਖਾਤਰ ਸ਼ਹੀਦ ਹੋਣਾ ਚਾਹੁੰਦਾ ਹੁਣ ਮੁਸ਼ਕਲ ਇਹ ਹੈ ਵੀ 14 ਜੰਗਾਂ ਦਰਮਿਆਨ ਕੋਈ ਐਸਾ ਸ਼ੂਰਮਾ ਹੈ ਹੀ ਨਹੀਂ ਇਸ ਰੂਹੇ ਜ਼ਮੀਨ ਤੇ ਜਿਹੜਾ ਧੂਮ ਨੂੰ ਮਾਰ ਸਕਦਾ ਸਾਵੇਂ ਆ ਕੇ ਜੰਗ ਲੜ ਸਕਦਾ ਉਹ ਕਹਿੰਦੇ ਸਿੰਘੋਏ ਆਪ ਹੀ ਸਬਬ ਬਣਾਇਆ ਸੀ ਸਾਨੂੰ ਕੌਣ ਮਾਰਨ ਆਲਾ ਇੱਥੇ ਅਵਤਾਰੀ ਪੁਰਸ਼ ਜਿਹੜੇ ਹੁੰਦੇ ਨੇ ਨਾ ਇੱਕ ਗੱਲ ਸਮਝ ਲਿਓ ਉਹ ਤੁਹਾਡੇ ਵਾਂਗੂ ਮੌਤ ਤੇ ਵਸ ਨਹੀਂ ਹੁੰਦੇ ਜੰਮਣ ਮਰਨ ਤੇ ਨਹੀਂ ਉਹ ਮੁਕਤ ਰੂਹਾਂ ਮਰਜ਼ੀ ਨਾਲ ਆਉਂਦੀਆਂ ਨੇ ਤੇ ਮਰਜ਼ੀ ਨਾਲ ਜਾਂਦੀਆਂ ਉਹਨਾਂ ਦਾ ਜਾਣਾ ਇਸ ਤਰ੍ਹਾਂ ਹੋਵੇਗਾ ਆਉਣਾ ਕਿਸ ਤਰ੍ਹਾਂ ਹੈ ਉਹਨਾਂ ਦੀ ਮਰਜ਼ੀ ਉਹ ਸ਼ਰੀਰ ਕਰਕੇ ਤੇ ਪ੍ਰਕਾਣਕ ਸਾਹਿਬ ਹੈ ਤੁਸੀਂ ਅੱਜ ਵੀ ਅਰਦਾਸ ਕਰੋ ਕਈ ਵਾਰ ਕਹਿ ਦਦਿਓ ਗੁਰਨਾਨਕ ਸਾਹਿਬ ਨੇ ਕਿਹਾ ਕਿ ਗੁੱਜੀ ਸ਼ਨੀ ਨਾਹੀ ਬਾਦ ਗੁਰਨਾਨ ਨੇ ਕਿਹਾ ਕਿ ਨਹੀਂ ਨਾ ਤੇ ਫਿਰ ਕਿਵੇਂ ਉਹ ਦਾਤ ਦੇ ਦਿੱਤੀ ਉਹਨਾਂ ਜਿਵੇਂ ਤੁਹਾਡੀ ماں ਪਕੜ ਕੇ ਤੁਹਾਨੂੰ ਦੁੱਖਾਂ ਚੋਂ ਕੱਢ ਲਿਆ ਰੁਗਾ ਸੋਗਾ ਚੋਂ ਕੱਢ ਲਿਆ ਜਿਵੇਂ ਬਾਬਾ ਬਕਾਲਾ ਸਾਹਿਬ ਬੈਠੇ ਗੁਰਤੇਗ ਬਹਾਦਰ ਨੇ ਆਹ ਪਰਾਂ ਸਾਗਰ ਵਿੱਚ ਕੋਤੇ ਖਾਂਦੇ ਬਾਬੇ ਮੱਖਣ ਚਾਹ ਲਵਾਣੇ ਦੇ ਜਹਾਜ਼ ਨੂੰ ਮੋੜਾ ਲਾ ਕੇ ਕੱਢ ਲਿਆ ਇਹਨੂੰ ਬਾਣੀ ਪਤਾ ਕੀ ਕਹਿੰਦੀ ਹੈ ਗੁਰੂ ਕਲਾਤਾਰੀ ਹੈ ਆਪ ਨਾਰਾਇਣ ਕਲਾਧਾਰ ਜਗਮਹਿ ਪਰਵਰਿਉ ਉਹ ਪ੍ਰਗਟ ਹੁੰਦਾ ਤੇ ਗੁਪਤ ਹੁੰਦਾ ਹੈ ਉਹ ਜੰਮਦਾ ਮਰਦਾ ਨਹੀਂ ਹੈ ਰੋਸ਼ਨੀ ਪ੍ਰਗਟ ਹੁੰਦੀ ਹੈ ਤੇ ਗੁਪਤ ਹੁੰਦੀ ਹੈ ਤੋ ਕਹਿੰਦੇ ਬਹਾਨਾ ਬਣਿਆ ਕੌਣ ਹੈ ਸਾਡੇ ਤੇ ਵਿਖਦੇ ਵੀ ਬਾਰ ਕਰ ਸਕਦਾ ਇਹ ਸ਼ਰੀਰ ਦੀ ਖੇੜੇ ਤੇ ਬਣੀ ਸੀ ਬਾਣੀ ਕਹਿੰਦੀ ਹੈ ਨਾ ਜਿਹੜਾ ਸਤਗੁਰੂ ਹੈ ਨਾ ਉਹਦੇ ਵਰਗਾ ਕੋਈ ਨਹੀਂ ਸਤਗੁਰੂ ਜੀਵਣ ਅਵਰਨਾ ਤੁਹਾਰਾ ਬ੍ਰਹਮ ਪਰਮੇਸ਼ਰ ਸੋਏ ਉਹ ਕੋਣ ਮਾਰ ਸਕਦਾ ਹੈ ਉਹ ਤਿਆਰੀ ਕਰ ਲਈ ਬਾਦਸ਼ਾਹ ਨੇ ਚੋਲਾ ਛੱਡਣ ਦੀ ਨਾਲੇ ਕਹਿੰਦੇ ਇੱਕ ਸ਼ਰੀਰ ਦੀ ਕਿਹੜੀ ਗੱਲ ਹੈ ਹਲਾ ਯਾਰਖਾਨੇ ਬੜਾ ਸੋਹਣਾ ਲਗਿਆ ਉਹ ਸੌ ਸਰ ਵੀ ਕੁਰਬਾਨ ਤੋਂ ਨਹੀਂ ਰੱਬ ਸੇ ਜ਼ਿਆਦਾ ਕਲਗੀਦਰ ਗਿਆ ਕਰਦੇ ਸੀ ਸਹਬਜ਼ਾਦੇ ਬਾਰੇ ਬਾਪ ਬਾਰਿਆ ਕਿਹੜੀ ਗੱਲ ਹੈ ਸੌ ਸਿਰ ਵੀ ਹੋਵੇ ਤੇ ਉਹ ਵੀ ਬਾਤ ਦਾ ਮਾਤ ਧਰਮ ਦੀ ਖਾਤਰ ਇਨਸਾਨੀਅਤ ਦੀ ਖਾਤਰ ਮਾਨਵਤਾ ਦੇ ਲਈ ਨਾਲੇ ਉਹ ਆਪ ਤੇ ਕਹਿੰਦੇ ਸੀ ਮੈਂ ਸਰਬੰਸ ਵਾਰਨਾ ਅੱਜ ਸਰਬੰਸ ਦੀ ਮਾਲਾ ਦਾ ਅਕੀਰਲਾ ਮਣਕਾ ਹੈ ਕਰੀ ਤਾਂ ਆਪਾ ਵਾਰਨ ਲੱਗੇ ਨੇ ਸਭ ਆ ਗਿਆ ਕਹਿੰਦੇ ਸਰਗੁਣ ਸਰੂਪ ਨੂੰ ਛੱਡਣਾ ਹੈ ਨਗੀਨਾ ਘਾੜ ਤੋਂ ਸਿੰਘਾਂ ਸਮੇਤ ਗੁਰਦੇਵ ਉਥੇ ਚਲੇ ਗਏ ਜਿੱਥੇ ਅੱਜ ਕੱਲ ਤਖਤਸ਼ਾਲਾ ਹਜ਼ੂਰ ਸਾਹਿਬ ਬਣਿਆ ਹੋਇਆ ਹੈ ਸ਼ਖਾ ਬੇਨਤੀ ਕੀਤੀ ਮਹਾਰਾਜ ਤੁਹਾਡੇ ਦਾਰੇ ਕਿਵੇਂ ਹੋਣਗੇ ਗੁਰਦੇਵ ਆਖਣ ਲੱਗੇ ਜੋਤ ਸਾਡੀ ਸ਼ਬਦਾ અવਤਾਰ ਦੇ ਵਿੱਚ ਰਹੇਗੀ ਗੁਰੂ ਗ੍ਰੰਥ ਸਾਹਿਬ ਦੇ ਦਿਦਾਰਿਆਂ ਵਿੱਚ ਹੀ ਸਾਡੇ ਦਿਨਾਰੇ ਨੇ ਸੱਜ ਧਰ ਕੇ ਜਿਹੜਾ ਖਾਲਸਾ ਪੰਜ ਕਕਾਰੀ ਆ ਉਹਦੇ ਦਿਦਾਰ ਹੀ ਕਰ ਲੈ ਉਹ ਸਾਡੀ ਪਰਸ਼ਾ। ਉਹ ਵੈਸੇ ਨਿਰਗੁਣ ਤੌਰ ਤੇ ਅਸੀਂ ਹਰ ਸਰੇ ਚ ਫਰਕ ਨਿਰਗੁਣ ਆਪ ਸਰਬਉਪਯੋਗੀ ਕਲਾਧਾਰ ਜੁਨਾ सगली ਹੋਈ। ਇਨਵੀਜ਼ੀਬਲ ਵੀ ਆ ਵਿਜ਼ੀਬਲ ਵੀ ਆ ਸਭ ਉਹਦੀਆਂ ਤਾਕਤਾਂ ਹੈ। 1766 ਬਿਕਰਮੀ ਕਦ ਤੱਕ ਸੁਦੀ ਦੂਜ ਵਾਲੇ ਤੇ ਗੁਰਦੇਵ ਨੇ ਪੰਜ ਪੈਸੇ ਅਤੇ ਇੱਕ ਨਰੇਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅਗੇ ਰੰਗਿਆ ਮੱਥਾ ਟੇਕ ਕੇ ਐਲਾਨ ਕਰਦਾ ਅੱਜ ਤੋਂ ਸਿਕੋ ਜਗਤ ਗੁਰੂ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਪੰਥ ਪ੍ਰਕਾਸ਼ ਸਾਡੇ ਸਿੱਖ ਜਗ ਦੇ ਇਤਿਹਾਸ ਦਾ ਨਿਖੜਵਾ ਅੰਗ ਹੈ ਉੱਥੇ ਜਾਇ ਪੈਸੀ ਪੰਜ ਮਲੇਰ ਨੇ ਦੇਸੋ ਅਗਰ ਟਿਕਾਯੋ ਕਰ ਪ੍ਰ ਕਰਮਾ ਗੁਰੂ ਜੀ ਨਿਜ ਮਾਥ ਝੁਕਾਇਓ ਜਿਹੜੀ ਬੀੜ ਦਮਦਮਾ ਸਾਹਿਬ ਲਿਖੀ ਸੀ ਦਮਦਮੀ ਬੀੜ ਉਹਦੇ ਅੱਗੇ ਨੰਦੇੜ ਮੱਥਾ ਟੇਕ ਦਿੱਤਾ ਗੁਰੂ ਗ੍ਰੰਥ ਕੋ ਗੁਰੂ ਥਬਿਓ ਗੁਣਕਾ ਮਟਵਾਇਓ ਸ੍ਰੀ ਮੁਕਤੇ ਸਭ ਸਿੱਖਨ ਕੋ ਇਹ ਮਹਕਮ ਸੁਣਾਇਓ ਗੁਣਕਾ ਵਰਤਾਇਆ ਅਰਦਾਸ ਕਰਕੇ ਕੜਾ ਪ੍ਰਸ਼ਾਦ ਵਰਤਾਇਆ ਗਿਆ ਹੁਕਮਨਾਮਾ ਵੀ ਦੇ ਆ ਗਿਆ ਔਰ ਹੁਕਮਨਾਮਾ ਪਤਾ ਕੀ ਆ ਸੁਹੀ ਮਹਿਲਾ ਬਣਵਾ ਅਬ ਚਲਨਗਰ ਗੋਬਿੰਦ ਗੁਰੂ ਦਾ ਨਾਮ ਜਬਤ ਸੁਖ ਪਾਇਆ ਰਾਇ ਤਾਈ ਜੋ ਸੈਵ ਨੂੰ ਆਪਾਂ ਚਲਨਗਰ ਆਨੇ ਉਥੇ ਹੁਕਮਨਾਮਾ ਆਇਆ ਐਲਾਨ ਕੀ ਕੀਤਾ ਸਿੱਖਾਂਗੇ ਆਗਿਆ ਭਈ ਅਕਾਲ ਕੀ ਬਾਬਾ ਚਲਾਇਓ ਪੰਥੋ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਜੋ ਪ੍ਰਭ ਕੋ ਮਿਲਬੋ ਚਾਹੇ ਗੁਰ ਸ਼ਬਦ ਮੈਂ ਲਿਖੇ ਗੁਰਤਾ ਗਦੀ ਦੇ ਵਾਰਿਸ ਗੁਰੂ ਗ੍ਰੰਥ ਸਾਹਿਬ ਨੂੰ ਐਲਾਨ ਦਿੱਤਾ ਇਹ ਬਖਸ਼ਿਸ਼ ਬਾਦਸ਼ਾਹ ਨੇ ਕਰ ਦਿੱਤੀ ਔਰ ਇਸ ਤਰ੍ਹਾਂ ਕਹਿੰਦੇ ਨੇ ਕਤਕ ਸੁਦੀ ਪੰਜ 1760 ਵਿਕਰਮੀ ਸੰਮਤ ਕੁਝ ਦੇ ਆਪਾਂ ਈਸਵੀ ਚ ਜਾਈਏ ਤੇ ਦਸੰਬਰ ਦਾ ਮਹੀਨਾ 1708 ਈਸਵੀ ਦੀ ਬਾਤ ਹੈ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਨੇ ਫਿਰ ਬਚਨ ਕੀਤਾ ਸਿੰਘਾਂ ਨੂੰ ਅਸੀਂ ਬੜੇ ਸਵਾਰਾਂ ਸਾਜ ਖੰਡ ਲੈ ਜਾਣਾ ਸਾਡੀ ਜਿਖਾ ਤਿਆਰ ਕਰੋ ਸਿੱਖਾਂ ਨੇ ਸੁੰਦਰ ਕਨਾਤ ਲਾਈ ਔਰ ਚੰਦਨ ਦੀਆਂ ਲੱਕੜਾਂ ਦੀ ਜਿਖਾ ਤਿਆਰ ਕੀਤੀ ਹੈ ਗੁਰੂ ਉਥਮ ਹੈ ਨਾ ਉਹਦੇ ਲਈ ਭਰ ਕੇ ਰਿਆਇਆ ਹੋਤਾ ਜਦੋਂ ਰਾਦੇ ਕੋਲ ਜਾਈਦਾ ਹੈ ਅਧੀ ਉਥਮ ਵਸਤੂਆਂ ਲੈ ਕੇ ਜਾਈਦਾ ਹੈ ਚੰਗੀ ਰਸਮ ਚੰਗਾ ਪੋਸ਼ਾਕਾ ਤੁਸੀਂ ਵੇਖੋ ਸਿੱਖੋ ਕਿੱਡੇ ਕਿੱਡੇ ਮਹਿੰਗੇ ਰਮਾਲੇ ਸਾਹਿਬ ਚੌਰ ਸਹਿਬ ਇਹ ਤਾਂ ਮਾਜਰ ਹੁੰਦਾ ਕਿਉਂ ਕਿ ਇਹ ਕਿਤਾਬ ਨਹੀਂ ਹੈ ਇਹ ਗ੍ਰੰਥ ਨਹੀਂ ਹੈ ਪ੍ਰਗਟ ਹੋ ਰਾਹੀ ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਸਤਿਗੁਰ ਜਾਗਤਾ ਹੈ ਦੇਉ ਸ਼ਬਦ ਕਦੇ ਜੜ ਨਹੀਂ ਹੁੰਦਾ ਬਈ ਆਖਣਗੇ ਲੈ ਉਹ ਉਹ ਮੂਰਤਾਂ ਵਾਲੇ ਮੂਰਤਾਂ ਨੂੰ ਚੌਰ ਕਰੀ ਜਾਂਦੇ ਨੇ ਰਮਾਲੇ ਚੜਾਈ ਜਾਂਦੇ ਨੇ ਦਿਲਕਲਾਈ ਖਾਂਦੇ ਨੇ ਭੋਗ ਲਵਾਈ ਜਾਂਦੇ ਨੇ ਤੁਸੀਂ ਗ੍ਰੰਥ ਨੂੰ ਕਰੀ ਜਾਂਦੇ ਹੋ ਫਰਕ ਕੀ ਹੈ ਫਰਕ ਹੈ ਪੱਥਰ ਜੜ ਹੁੰਦਾ ਹੈ ਸ਼ਬਦ ਚੇਤਨ ਹੁੰਦਾ ਹੈ ਸ਼ਬਦ ਮੋਇਆ ਨਹੀਂ ਹੁੰਦਾ ਸ਼ਬਦ ਸੰਜੀਤ ਹੁੰਦਾ ਹੈ ਔਰ ਰਹੀ ਗੱਲ ਇਹ ਉਪਾਸ਼ਨਾ ਦੇ ਤਰੀਕੇ ਦੀ ਗੁਰੂ ਗ੍ਰੰਥ ਸਾਹਿਬ ਨੂੰ ਹੀ ਪੁੱਛ ਲੋ ਤੁਸੀਂ ਵੀ ਕੀ ਕਰਨਾ ਚਾਹੀਦਾ ਹੈ ਜਿਹੜਾ ਅਸੀਂ ਚੜਾਵਾ ਚੜਾਉਣਾ ਹੈ ਜਿਹੜੇ ਸੁੰਦਰ ਵਸਤਰ ਤੁਹਾਨੂੰ ਚੜਾਉਨੇ ਆ ਚੜਾਈਏ ਕਿ ਨਾ ਤੇ ਗੁਰਦੇਵ ਕਹਿੰਦੇ ਨੇ ਤਿਸ ਗੁਰ ਕਹੋ ਸ਼ਾਦਨ ਭੋਜਨ ਪਾਠ ਪਟੰਬਰ ਬਹੁ ਵਿਦ ਸਤ ਕਰ ਮੁਖ ਸੰਚੋ ਤਿਸ ਪੁੰਨ ਕੀ ਫਿਰ ਤੋਰ ਆਇਆ ਹੈ ਗੁਰੂ ਨੂੰ ਆਪਣੇ ਨਾਲੋਂ ਵਧੀਆ ਲਵਾ ਦੇਣਾ ਹੈ ਵਧੀਆ ਪੂਜਾ ਦੇਣਾ ਹੈ ਜਿਹੜੇ ਖਜ਼ਾਨੇ ਤੋਂ ਗੁਰੂ ਲਈ ਕੋਈ ਵੀ ਭੇਟਾ ਦੇ ਤੌਰ ਤੇ ਆ ਗਿਆ ਖਜ਼ਾਨੇ ਕਦੇ ਮੁੱਕਣ ਨਹੀਂ ਦਿੰਦਾ ਕੋਈ ਵੈਸੇ ਵੀ ਆਪਾਂ ਜੋ ਕਮਾਉਣੇ ਪਹਿਲ ਆਪਾਂ ਖਾਪਿਆ ਵੀ ਰਹੇ ਹਾਂ ਚੰਗੇ ਬਸਤਰ ਲੈ ਕੇ ਜਈਏ ਚੰਗਾ ਪੋਜਾ ਹਲੇ ਦਿੱਤਾ ਹੀ ਸਾਰਾ ਕੁਝ ਗੁਰੂ ਦਾ ਹੈ ਦਦਾ ਦਾਤਾ ਇਹ ਕਹੇ ਸਭ ਕੋ ਦੇਵਨ ਹਾਰ ਦੇ ਦਿੰਦਿਆਂ ਤੋਂ ਨਾ ਬੰਨ ਭਰੇ ਵਟਾਰ ਤੇ ਬਾਕੀ ਜਿਹੜਾ ਚੜਾਵਾ ਤੁਸੀਂ ਗੁਰੂ ਕਰ ਚੜਾਉਦੇ ਹੋ ਉਮੜ ਕੋੜ ਕੇ ਤੁਸੀਂ ਸ਼ਖਸ਼ਕਾ ਲੈਣਾ ਮੂਰਤਾਂ ਵਾਲੇ ਤੇ ਬ੍ਰਾਹਮਣ ਖਾ ਜਾਂਦੇ ਆ ਇੱਥੇ ਤੇ ਲੰਗਰ ਲੱਗਣਾ ਹੈ ਪ੍ਰਚਾਰ ਪ੍ਰਸਾਰ ਹੋਣਾ ਹੈ ਮੈਡੀਕਲ ਫੈਸਿਲਿਟੀਆਂ ਮਿਲਣੀਆਂ ਨੇ ਝਕ ਸੰਸਥਾਾਂ ਸਕੂਲ ਵੀ ਚਲਾਉਂਦੀਆਂ ਨੇ ਕਾਲਜੇਸ ਵੀ ਚਲਾਉਂਦੀਆਂ ਨੇ ਲੰਗਰ ਤੇ ਖੈਰ ਆਪਾਂ ਹਰ ਜਗ੍ਹਾ ਹੀ ਕਰਤਾ ਹਾਂ ਤੋ ਤਰੀਕੇ ਦੇ ਨਾਲ ਗੁਰੂ ਨੂੰ ਦਿੱਤਾ ਦਸਵੰਧ ਮਾਨਵਤਾ ਦੀ ਸੇਵਾ ਚ ਲੱਗ ਜਾਂਦਾ ਹੈ ਉਰੇ ਮੈਂ ਤੇ ਗਿਆ ਨਹੀਂ ਜੀ ਨਾਨਕ ਸ਼ਹਿਰ ਦਾ ਇਹ ਉਹ ਮੈਂ ਕਾਲ ਖਾਏ ਕਿਛਤੋਂ ਦੇ ਨਾਨਕ ਰਹਾ ਉਛਾਣੇ ਸੀ ਕਿਰਤ ਕਰੋ ਨਾਮ ਜਪੋ ਤੇ ਵੰਡ ਛਕੋ ਚੰਗਾ ਖਾਓ ਚੰਗਾ ਪਹਿਨੋ ਚੰਗਾ ਹੰਟਾਓ ਤੇ ਦਸਵਾਂ ਹਿੱਸਾ ਦਾਨ ਕਰੋ ਛਰ ਚਿਖਾ ਤਿਆਰ ਹੋਈ ਚੰਦਨ ਦੀ ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਰਾਤਰੀ ਹੋਈ ਢੇੜ ਪਹਿਲ ਰਾਤ ਰਹਿੰਦੀ ਹੈ ਸ਼ਸਤਰ ਬਸਤਰ ਸਜਾ ਕੇ ਅਰਦਾਸਾ ਸੋਧ ਕੇ ਘੋੜੇ ਤੇ ਸਵਾਰ ਨੇ ਕਨਾਤ ਵਿੱਚ ਜਾਣ ਲੱਗਿਆ ਗੱਜ ਵੱਜ ਕੇ ਆਪਣੇ ਖਾਲਸੇ ਨੂੰ ਫਖੀਰ ਲਈ ਸਰਗੁਣ ਸਰੂਪ ਵਿੱਚ ਲਈ ਫਤੇ ਬੁਲਾਦ ਦੀ ਵਾਹਿਗੁਰ ਦੀ ਕਾ ਖਾਲਸਾ ਵਾਹਿਗੁਰ ਦੀ ਕੀ ਫਤੇ ਗੁਰਦੇਵ ਕਨਾਤ ਵਿੱਚ ਪਰਵੇਸ਼ ਕਰ ਗਏ ਜਿਖਾ ਮੱਛੀ ਹੈ ਤੇ ਸਿੰਘਾਂ ਦੀਆਂ ਅੱਖਾਂ ਵਿੱਚੋਂ ਲੋਦੀ ਡਿਗੜ ਭਜੇ ਬਾਣੀ ਕਹਿੰਦੀ ਹੈ ਵੇ ਸ਼ੋਹੇ ਜੰਮੂਆਂ ਨੂੰ ਖਾਵੇ ਨਾ ਬੰਨ੍ਹਣ ਦਾ ਕੜੇ ਤਵਾ ਦਾ ਮਾਸੂਈ ਸਨੀ ਨਾਲ ਜੰਬੂਰਾਨਾ ਨੋਚ ਲਵੇ ਦੁੱਖ ਤੇ ਹੈ ਪਰ ਉਹਦਾ ਦੁੱਖ ਨਹੀਂ ਜਿੱਡਾ ਪਿਆਰੇ ਦੇ ਵਿਸ਼ੋਰੇ ਦਾ ਦੁੱਖ ਹਾਂ ਬੇਮਲ ਹੋ ਗਏ ਨੇ ਸਿੰਘ ਵਿਰਾਗ ਆ ਰਿਹਾ ਹੈ ਚਾਹੇ ਕਿ ਸ਼ਬਦਾ ਗੁਰੂ ਮੌਜੂਦ ਨੇ ਪਰ ਫਿਰ ਵੀ ਵਿਰਾਗ ਵਿੱਚ ਜ਼ਾਰੂ ਜ਼ਾਰ ਮੋਤੀ ਵਿਗ ਰਹੇ ਨੇ ਅੱਖਾਂ ਚੋਂ ਪਰ ਗੁਰਦੇਵ ਜਾਂਦੇ ਇੱਕ ਹੁਕਮ ਕਰ ਗਏ ਸੀ ਕਹਿੰਦੇ ਸਾਡੀ ਚਿਖਾ ਨਹੀਂ ਖੋਲੋ ਜੀ ਉਹਨਾਂ ਭਾਵਨਾਵਾਂ ਵਾਲੇ ਸਿੱਖ ਤੇ ਸਮਝਦੇ ਨੇ ਕੁਝ ਵਿੱਚ ਬੇਸਦਕੇ ਵੀ ਹੁੰਦੇ ਨੇ ਜਿਵੇਂ ਫਰੋਲੀਏ ਤੇ ਸਹੀਂ ਚਖਾ ਕੀ ਕਹਤੋ ਕੋ ਹੋਏਗਾ ਇਤਿਹਾਸ ਵਿੱਚ ਜ਼ਿਕਰ ਹੈ ਪੰਥ ਪ੍ਰਕਾਸ਼ ਵਿੱਚ ਕਹਿੰਦੇ ਬਿਨ ਸਿਧਕ ਜੋਥੇ ਵਿਚ ਮੈਂ ਉਹ ਥਾਪ ਕੇ ਮਨ ਇਹੋ ਹੈ ਨਹਿ ਮਿਲੇ ਅਸਤੀ ਇਹਾਸੇ ਜੇ ਗਏ ਗੁਰਸਰਣ ਦੇਹ ਹੈ ਕਹਿੰਦੇ ਹੁਣ ਜੇ ਗੁਰੂ ਨੇ ਆਪਣੇ ਤਨ ਦਾ ਸੰਸਕਾਰ ਕਰਾਉਣਾ ਸੀ ਉਹਨਾਂ ਕੁਈ ਤੇ ਸਵਾਰ ਹੋ ਜਾਣੀ ਸੀ ਜੀ ਦੇ ਆਪਾਂ ਫੋਲ ਲੈਨੇ ਆ ਚਿਖਾ ਜੇ ਤੇ ਹਸਤੀਆਂ ਮਿਲ ਗਈਆਂ ਤੇ ਫਿਰ ਗੁਰੂ ਨੇ ਧੋਖਾ ਕੀਤਾ ਸਵਾਰ ਘੋੜੇ ਤੇ ਉਹ ਗਿਆ ਤੇ ਸਰੀਰ ਸੜਿਆ ਜਿਵੇਂ ਸਾਨਾ ਦਾ ਸੜਦਾ ਤੇ ਜੇ ਹਸਤੀਆਂ ਨਾ ਮਿਲੀਆਂ ਤੇ ਫਿਰ ਸਮਝ ਲਵਾਂਗੇ ਉਹ ਪਰਮੇਸ਼ਵਰ ਦਾ ਸਰੂਪ ਹੈ ਔਰ ਆਜ਼ਾਦ ਹਸਤੀ ਹੈ ਚਾਵੇ ਤੇ ਸੰਸਕਾਰ ਕਰਾ ਲਵੇ ਚਾਵੇ ਤੇ ਸੰਦੇ ਚਲਿਆ ਜਾਵੇ ਪਰ ਇਥੇ ਸ਼ਸਤਰ ਬਸ਼ਤਰ ਧਾਰ ਕੇ ਗਏ ਨੇ ਘੋੜੇ ਤੇ ਚੜ ਕੇ ਮਾਲੂਮ ਹੁੰਦਾ ਹੈ ਸਰੀਰ ਸਮੇਤ ਗਏ ਘੋੜਾ ਕੀ ਕਰਨਾ ਸੀ ਹੁਣੇ ਸ਼ੰਕਾ ਖੜਾ ਹੋ ਗਿਆ ਇਤਿਹਾਸ ਵਿੱਚ ਜ਼ਿਕਰ ਹੈ ਇਹ ਸੋਚ ਫੋਲਿਓ ਤਿੰਨ ਅੰਗੀਠਾ ਕਰਦ ਲਗੂ ਇੱਕ ਪਾਇਆ ਨਹਿ ਹਸਤ ਮਿਲਿਓ ਸ਼ਸਤਰ ਕੋ ਗੁਰੂ ਜੋਥੇ ਲਗਿਆ ਕਹਿੰਦੇ ਜਦੋਂ ਅੰਗੀਠਾ ਪੁੱਛਿਆ ਨਾ ਕੋਈ ਹਸਤ ਨਹੀਂ ਮਿਲਿਆ ਕੋਈ ਹੱਡੀ ਨਹੀਂ ਮਿਲਿਆ ਇੰਦੇ ਸਰੂਰ ਕਿ ਸ਼ੋਧਾਰ ਜਾਂ ਸ਼ਸਤਰ ਮਿਲਿਆ ਜੋ ਜਸਤਾਰ ਜਿਸ ਤਰ੍ਹਾਂ ਗਕਾਰ ਵੀ ਕੋਈ ਨਹੀਂ ਮਿਲਿਆ ਵੱਡੀ ਕਿਰਪਾਨ ਨਹੀਂ ਜੋ ਕਮਰ ਕੱਸੇ ਵਿੱਚ ਸ਼ਸਤਰ ਸਨ ਕੁਝ ਵੀ ਨਹੀਂ ਮਿਲਿਆ ਇੱਕ ਕੇਸਾਂ ਵਾਲੀ ਛੋਟੀ ਕਿਰਪਾਨ ਮਿਲੀ ਸਾਰਿਆਂ ਨੂੰ ਸਮਝ ਪੈ ਗਈ ਵੀ ਗੁਰੂ ਸੁਤੰਤਰ ਹਸਤੀ ਹੈ ਹੁਣ ਆਜੋ ਤਰਕ ਦੇ ਉਸ ਨੂੰ ਵਟ ਦੇਣਗੇ ਕਈ ਪ੍ਰਚਾਰ ਕਰ ਲੈ ਤੁਸੀਂ ਆਂਦੇ ਹੋ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਸਨ ਸ਼ਰੀਰ ਗਏ ਨੇ ਤੇ ਬਾਕੀ ਜਿਹੜੇ ਅੱਠ ਗੁਰੂ ਨੇ ਉਹਨਾਂ ਦੇ ਕਿਉਂ ਸੰਸਕਾਰ ਹੋਏ ਇੱਕ ਗੱਲ ਨੂੰ ਸਮਝ ਲੈ ਨਾ ਬਾਕੀਆਂ ਨੇ ਤੇਥੋਂ ਪੁੱਛ ਕੇ ਹੀ ਸੰਸਕਾਰ ਕਰਵਾਏ ਨੇ ਤੇ ਨਾ ਉਹ ਤੇਥੋਂ ਪੁੱਛ ਕੇ ਹੀ ਸਨਦੇ ਗਏ ਨਾ ਤੇਰੀ ਕੋਈ ਹਸਤੀ ਹੈ ਉਹਦੀ ਨਾ ਮੇਰੀ ਕੋਈ ਹਸਤੀ ਹੈ ਜਿਹੜਾ ਲੋਕ ਹੁੰਦਾ ਹੈ ਕਾਲਜ ਦਾ ਕ੍ਰੀਏਟਰ ਕੌਣ ਹੈ ਪ੍ਰਿੰਸੀਪਲ ਉਹ ਲੋ ਸਟੂਡੈਂਟਸ ਦੇ ਟੁਕਦਾ ਹੈ ਪ੍ਰੋਫੈਸਰ ਪ੍ਰਿੰਸੀਪਲ ਜੀ ਤੋ ਜਿਹੜੀ ਕੁਦਰਤ ਦੀ ਕਰਨੀ ਹੈ ਉਹ ਚਿੱਤਰਕਾਰੀ ਤੇ ਟੁਕਦੀ ਹੈ ਚਿੱਤਰਕਾਰ ਹੀ ਨਹੀਂ ਕੁਦਰਤ ਦਾ ਕਰਤਾ ਹੈ ਗੁਰੂ ਗੋਬਿੰਦ ਸਿੰਘ ਭਾਈ ਨੰਦ ਲਾਲ ਕਹਿੰਦੇ ਤੁਹਾਨੂੰ ਲੱਗਦਾ ਹੈ ਸਰੀਰ ਕਰਕੇ ਇੱਥੋਂ ਦਾ ਆਇਓ ਬਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ ਲੋਕ ਵਿੱਚ ਸਰੀਰ ਕਰਕੇ ਹੈ ਤੇ ਪਰਲੋਕ ਦੇ ਵਿੱਚ ਜੋਤ ਸਰੂਪ ਹੈ ਤਖਤ ਦਾ ਵਾਰਿਸ ਜਿਹਨੂੰ ਆਨੇ ਆ ਸੱਚਖੰਡ ਵਸੈ ਨਿਰੰਕਾਰ ਤੋਂ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਜੀ ਗੁਰੂ ਕਿਵੇਂ ਆਜ਼ਾਦ ਹਸਤੀ ਹੈ ਜੇ ਕੁਦਰਤ ਵਿੱਚ ਸਾਰੀ ਲੋਕਾਈ ਵਜੀ ਹੈ ਗੁਰੂ ਬੇਮੁਖ ਆਜ ਕਿਵੇਂ ਹੈ ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਗੁਰ ਕਰਤਾ ਗੁਰ ਕਰਨ ਹਾਰ ਗੁਰਮਖ ਸਚੀ ਸੋਏ ਗੁਰ ਤੇ ਬਾਹਰ ਕਿਛ ਨਹੀਂ ਗੁਰ ਕੀਤਾ ਲੋੜੇ ਸੋ ਹੋਏ ਨਾਥਿੰਗ ਇਜ਼ ਬਿਯੰਡ ਗੁਰੂ ਹੀ ਇਜ਼ ਦਾ ਕ੍ਰੀਏਟਰ ਇਜ਼ ਦਾ ਡੂਰ ਜੋ ਚਾਹੇ ਕਰ ਸਕਦਾ ਹੈ ਏ ਨੰਨ ਦੇੜ ਦੇ ਕੱਲੇ ਕੱਲੇ ਖਾਨਦਾਨ ਪੁੱਛ ਲੋ ਸੀਨੇ ਬਸੀਨੇ ਸਾਖੀਆਂ ਚੱਲੀਆਂ ਆਉਂਦੀਆਂ ਹਰ ਗੱਲ ਇਤਿਹਾਸ ਨਹੀਂ ਤੁਹਾਨੂੰ ਦਾ ਜਦੋਂ ਮਾਛੀਵਾੜੇ ਤੋਂ ਮਾਲਵੇ ਤੋਂ ਵਿਚਰੇ ਨਿਕਲ ਕੀਦਾਰ ਖਿਦਰਾਣੇ ਦੀ ਢਾਬ ਜਾਣ ਤੋਂ ਪਹਿਲਾਂ ਪਹਿਲਾਂ ਇੰਨੀਆਂ ਕਿ ਜਗ੍ਹਾ ਤੇ ਜਾ ਕੇ ਮਹਾਰਾਜ ਨੇ ਸੰਗਤ ਹੁਟਾਰਿਆ ਇਤਿਹਾਸ ਤੇ ਨਹੀਂ ਮਿਲੇਗਾ ਕਲਾ ਕਲਾ ਕਰ ਲਿਖਿਆ ਹੀ ਨਹੀਂ ਜਾ ਸਕਦਾ ਜਿੰਨਾ ਮਿਲਦਾ ਮबारक ਹੈ ਕੋਈ ਕੌਤਕ ਉਥੇ ਆਮ ਪ੍ਰਗਟ ਨਹੀਂ ਔਰ ਪਰਿਵਾਰ ਵਿੱਚ ਚਲਦੇ ਆਉਂਦੇ ਨੇ ਵੀ ਗੁਰਦੇਵ ਜੀਆਂ ਅਸਤੀਆਂ ਨਹੀਂ ਮਿਲਿਆ ਤੇ ਗੁਰੂ ਨਾਨਕ ਸਾਹਿਬ ਦਾ ਵੀ ਕੌਤਕ ਪ੍ਰਗਟ ਹੈ ਜਦੋਂ ਚਾਦਰ ਉਠਾਈ ਸੀ ਪਠਾਣਾ ਨੇ ਤੇ ਹਿੰਦੂਆਂ ਨੇ ਇੱਕ ਗੁਲਾਬ ਦਾ ਫੁੱਲ ਮਿਲਿਆ ਸੀ ਸਮਝਾਇਆ ਇਹ ਅਸੀਂ ਵੀ ਗੁਰੂ ਸ਼ਰੀਰ ਨਹੀਂ ਖੁਸ਼ਬੋਈ ਹੈ ਜਿਹੜਾ ਮਾਨ ਲਵੇ ਉਹਦਾ ਜੀਵਨ ਸੁਖਾਂ ਤੋ ਗੁਰੂ ਦੇ ਹੁਕਮ ਤੋਂ ਬਾਹਰ ਕੁਝ ਨਹੀਂ ਹੈ ਬਾਣੀ ਕਹਿੰਦੀ ਹੈ ਗੁਰੂ ਸਮਰੱਥ ਹੈ ਗੁਰੂ ਦੇਵਤਾ ਹੈ ਇਸ ਟੋਟਲੀ ਇੰਡੀਪੈਂਡੈਂਟ ਇਹ ਕੁਦਰਤ ਦੀਆਂ ਬਾਤਾਂ ਆਪਦੇ ਤੇ ਠੁਕਾਇਆ ਕਰ ਗੁਰੂ ਤੇ ਨਾਂ ਠੁਕੜੀਆਂ ਨੇ ਜੇ ਠੁਕੜੀਆਂ ਨੇ ਤੇ ਬਾਣੀ 'ਚ ਕੋਈ ਪੰਕਤੀ ਕੱਢ ਕੇ ਮੇਰੀ ਇਹ ਜਿਹੜੀ ਕਥਾ ਇਹਨੂੰ ਕੋਈ ਕੱਟ ਸਕਦਾ ਪਰ ਬਾਣੀ ਦੀ ਬੰਦੀ ਬਾਤ ਤੁਹਾਡੀ ਵਿਚਾਰਧਾਰਾ ਕੀ ਹੈ ਮੈਂ ਤੁਹਾਡੇ ਲਈ ਇਹ ਸੋਚ ਕੇ ਕਥਾ ਨਹੀਂ ਕਰ ਰਿਹਾ ਮੈਂ ਸੰਗਤ ਕੀ ਚਾਹੁੰਦੀ ਹਾਂ ਇਹ ਕਥਾ ਹੁੰਦੀ ਹੈ ਵਾਹ ਵਾਹ ਬਾਣੀ ਨਿਰੰਕਾਰ ਹੈ ਇਸ ਜਿਵੇਂ ਡੇਵੜਾ ਬਾਣੀ ਦੀ ਤੇ ਬਾਣੀ ਗੁਰੂ ਨੂੰ ਕਰਨ ਕਾਰਨ ਸਮਰੱਥ ਬਣਾਉਂਦੀ ਹੈ ਉਥੇ ਫਿਰ ਨਿਹੜ ਦੀ ਧਰਤੀ ਤੇ 11ਵੇਂ ਗੁਰੂ ਪ੍ਰਗਟ ਹੋਏ ਗੁਰੂ ਗ੍ਰੰਥ ਸਾਹਿਬ ਤੇ ਜਿੱਥੇ ਤੀਨ ਦੁਨੀਆਂ ਦੇ ਮਾਲਕ ਕਲਗੀਧਰ ਪਾਤਸ਼ਾਹ ਦੇ ਜਿਖਾ ਸੀ ਉਥੇ ਤਖਤ ਪ੍ਰਗਟ ਹੈ ਸ਼੍ਰੀ ਅਬਜਲ ਨਗਰ ਹਜੂਰ ਸਾਹਿਬ